ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇਦਾਰ ਸਿਰਫ ਨਾਮ ਦੇ ਰਹਿ ਗਏ ਨੇ। ਜਿਨ੍ਹਾਂ ਘਰਾਂ ਦੇ ਵਿੱਚ ਪਹਿਲਾਂ ਪਿਆਰ ਦੀ ਗੂੰਜ ਹੁੰਦੀ ਸੀ, ਅੱਜ ਉਹਨਾਂ ਘਰਾਂ ਦੇ ਵਿੱਚ ਸਿਰਫ ਤਾਨੇ, ਤੁਲਨਾ ਤੇ ਈਰਖਾ ਰਹਿ ਗਈ ਹੈ। ਜਦ ਤੱਕ ਕਿਸੇ ਦੇ ਘਰ ਸਭ ਠੀਕ ਹੋਵੇ ਤਾਂ ਸਭ ਪੁੱਛਣ ਆਉਂਦੇ ਨੇ, ਪਰ ਜਦ ਕੋਈ ਮੁਸੀਬਤ ਆ ਜਾਵੇ ਤਾਂ ਸਾਨੂੰ ਕੀ ਲੈਣਾ ਹੈ ਵਾਲਾ ਜਵਾਬ ਸੁਣਨ ਨੂੰ ਮਿਲਦਾ ਹੈ। ਰਿਸ਼ਤੇਦਾਰ ਪਹਿਲਾਂ ਦਿਲਾਂ ਨਾਲ ਜੁੜੇ ਹੁੰਦੇ ਸੀ, ਪਰ ਹੁਣ ਸੁਵਿਧਾ ਨਾਲ ਜੁੜੇ ਹੋਏ ਨੇ। ਜਦ ਤੱਕ ਤੇਰੇ ਕੋਲ ਪੈਸਾ, ਰੁਤਬਾ ਤੇ ਖੁਸ਼ੀ ਹੈ, ਉਦੋਂ ਤੱਕ ਤੇਰੇ ਘਰ ਆਉਣਗੇ, ਚਾਹ ਵੀ ਪੀਣਗੇ ਤੇ ਕਹਿਣਗੇ, ਤੂੰ ਤਾਂ ਸਾਡੇ ਪਰਿਵਾਰ ਦੀ ਸ਼ਾਨ ਹੈ। ਪਰ ਜਦ ਸਮਾਂ ਥੋੜ੍ਹਾ ਬੁਰਾ ਆਵੇ, ਉਹੀ ਲੋਕ ਤੈਨੂੰ ਪਿੱਠ ਪਿੱਛੇ ਬਦਨਾਮ ਕਰਦੇ ਨੇ ਤੇ ਕਹਿੰਦੇ ਨੇ, ਉਸਦੇ ਨਾਲ ਤਾਂ ਸਦਾ ਹੀ ਏਦਾਂ ਹੁੰਦਾ ਹੈ। ਇੱਕ ਮਾਂ ਆਪਣੇ ਬੱਚਿਆਂ ਦੀ ਖਾਤਰ ਹਰ ਰਿਸ਼ਤੇਦਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਖੀਰ 'ਚ ਸੁਣਦੀ ਹੈ ਕਿ ਉਹ ਤਾਂ ਆਪਣੇ ਬੱਚਿਆਂ ਲਈ ਹੀ ਜੀ ਰਹੀ ਹੈ। ਇੱਕ ਭੈਣ ਭਰਾ ਲਈ ਦੌੜਦੀ ਹੈ ਤੇ ਭਰਾ ਕਹਿੰਦਾ ਹੈ, ਹੁਣ ਤਾਂ ਆਪਣਾ ਘਰ ਹੈ, ਸਾਨੂੰ ਕੀ। ਕਿੰਨਾ ਆਸਾਨ ਹੈ ਲੋਕਾਂ ਲਈ ਬੋਲਣਾ, ਪਰ ਕਿੰਨਾ ਔਖਾ ਹੈ ਦਿਲਾਂ ਦੇ ਵਿੱਚ ਦਰਦ ਨੂੰ ਲੁਕਾਉਣਾ। ਜੀਵਨ ਨੇ ਸਿਖਾਇਆ ਹੈ, ਰਿਸ਼ਤੇਦਾਰਾਂ ਦੇ ਨਾਲ ਚੰਗਾ ਵਰਤਾਵ ਰੱਖੋ, ਪਰ ਆਪਣੀ ਖੁਸ਼ੀ ਉਹਨਾਂ ਦੇ ਹੱਥ 'ਚ ਨਾ ਦੇ ਦਿਓ, ਕਿਉਂਕਿ ਅੱਜ ਦੇ ਸਮੇਂ ਵਿੱਚ ਰਿਸ਼ਤਾ ਸਿਰਫ ਉਹੀ ਸੱਚਾ ਹੈ ਜੋ ਦੁੱਖ ਦੇ ਵੇਲੇ ਤੇਰੇ ਨਾਲ ਖੜ੍ਹਾ ਹੋਵੇ, ਨਾ ਕਿ ਉਹ ਜੋ ਸੁੱਖ ਵੇਲੇ ਤੇਰੇ ਨਾਲ ਫੋਟੋ ਖਿੱਚਣ ਆਵੇ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਦਿਲ ਨਾਲ ਨਹੀਂ, ਬਲਕਿ ਸਮਝ ਨਾਲ ਰਿਸ਼ਤੇ ਨਿਭਾਈਏ, ਕਿਉਂਕਿ ਹਰ ਚਾਚਾ, ਮਾਮਾ, ਫੁੱਫੜ ਹਮੇਸ਼ਾ ਆਪਣਾ ਨਹੀਂ ਹੁੰਦਾ। ਕਈ ਵਾਰੀ ਪਰਾਏ ਵੀ ਉਹ ਕਰ ਜਾਂਦੇ ਨੇ ਜੋ ਆਪਣੇ ਵੀ ਨਹੀਂ ਕਰ ਪਾਉਂਦੇ।